ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। sandhu badarpuria dairy farm ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵਿਜ਼ਿਟ ਪਿੰਡ ਖੇਮਕਰਨ ਬਾਰਡਰ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਓਨਰ ਸਰਦਾਰ ਜੱਗਾ ਸ਼ਾਹ ਜੀ ਦੇ ਕੋਲ ਪਹੁੰਚ ਚੁੱਕੇ ਆ। ਇੱਕ ਬਿਲਕੁਲ ਤੜਕੇ ਦੀ ਵੈੜ ਸੂਈ ਆ, ਅਠਾਰਾਂ ਕੁ ਕਿਲੋ ਦੁੱਧ ਵਾਲੀ ਦੱਸਦੇ ਮਾਲਕ, ਤੇ ਵੱਛਾ ਮਗਰ ਮਿਲਕ ਆਫ ਜੋ ਚੱਲ ਰਿਹਾ। ਠੀਕ ਹੈ ਜੀ, ਚੰਗੀ ਸੋਹਣੀ ਬਰੀਡ ਤੇ ਆ ਵੈੜ, ਥਣ ਥੂਣ ਬਹੁਤ ਸੋਹਣਾ ਹੈ। ਤੇ ਦੂਜੀ ਬੇਨਤੀ ਇਹ ਕਰਦੇ ਆ, ਕਿਤਿਓਂ ਵੀ ਖਰੀਦਦਾਰੀ ਕਰਨੀ ਆ, ਆਪਣੀ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਪੈਸੇ ਲਾਉਣੇ ਆ, ਕਿਉਂਕਿ ਬਾਅਦ 'ਚ ਕਿਸੇ ਨੂੰ ਉਲਾਂਭਾ ਨਾ ਦਿੱਤਾ ਜਾਵੇ। ਠੀਕ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਨ ਨੂੰ ਆਲ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆਸ ਕਰਦੇ ਹਾਂ ਜੀ ਜੋ ਵੀ ਇਸ ਚੈਨਲ ਦੇ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਆਓ ਲਈਏ ਵਧੇਰੇ ਜਾਣਕਾਰੀ ਬਾਈ ਜੱਗੇ ਸ਼ਾਹ ਜੀ ਤੋਂ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਨਾ ਭੁੱਲਣਾ, ਹੋਰ ਵੀ ਕਿਸੇ ਵੀਰ ਦਾ ਫਾਇਦਾ ਜੇ। ਆਪਣਾ ਇੰਸਟਾਗ੍ਰਾਮ, ਫੇਸਬੁੱਕ, YouTube ਤਿੰਨਾਂ ਤੇ ਵੀਡੀਓ ਚੱਲਦੀ ਆ sandhu badarpuria dairy farm। ਸਾਰੇ sandhu badarpuria dairy farm ਜੋ ਆਪਣਾ ਫੇਸਬੁੱਕ, ਇੰਸਟਾਗ੍ਰਾਮ ਤੇ ਵੀਡੀਓ ਚੱਲਦੀ ਆ, ਵੱਧ ਤੋਂ ਵੱਧ ਫੋਲੋ ਕਰਿਓ ਆਪਣੀ ਇੰਸਟਾਗ੍ਰਾਮ ਤੇ ਫੇਸਬੁੱਕ ਨੂੰ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਠੀਕ ਆ ਜੀ, ਤੁਹਾਡੇ ਹੌਸਲੇ ਦੇ ਨਾਲ ਤੁਰੇ ਫਿਰਦੇ ਆ, ਤੁਹਾਡੀਆਂ ਦੁਆਵਾਂ ਨਾਲ, ਤੇ ਅਸੀਂ ਅਰਦਾਸ ਕਰਦੇ ਹਾਂ ਕਿ ਜੋ ਇਸ ਚੈਨਲ ਦੇ ਨਾਲ ਜੁੜੇ ਸਾਰਿਆਂ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ਿਓ। ਠੀਕ ਹੈ ਜੀ, ਬੜਾ ਪਿਆਰ ਸਤਿਕਾਰ ਦੇ ਰਹੇ ਜੀ, ਸਾਡੇ ਵੱਲੋਂ ਸਾਡਾ ਤਹਿ ਦਿਲੋਂ ਧੰਨਵਾਦ ਜੀ। ਆਓ ਲਈਏ ਵਧੇਰੇ ਜਾਣਕਾਰੀ। ਸ਼ਾਹ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ ਕੀ ਹਾਲ ਜੀ?
ਠੀਕ ਠਾਕ ਜੀ, ਬਹੁਤ ਵਧੀਆ, ਆਪਣੇ ਸੁਣਾਓ ਜੀ।
ਵਧੀਆ ਜੀ। ਤੇ ਕਿੰਨੀਆਂ ਅੱਜ ਗਾਵਾਂ ਲੈਂਦੀਆਂ ਜੀ?
ਦੋ ਵੀਰ ਜੀ, ਦੋ।
ਦੋ ਗਾਵਾਂ ਲੈਂਦੀਆਂ।
ਹਾਂਜੀ।
ਤਾਜੀ ਸੂਈ ਇੱਕ ਤੇ ਇੱਕ ਦਾ ਬੱਚਾ ਮਰ ਗਿਆ।
ਹਾਂਜੀ ਹਾਂਜੀ।
ਅੱਛਾ, ਉਹ ਬੋਦੀ ਵਾਲੀ ਵੱਛੀ ਹੈ।
ਹਾਂਜੀ ਹਾਂਜੀ।
ਵੱਛੀ ਉਹ ਵੀ ਸੋਹਣੀ ਸ਼ਾਹ ਜੀ।
ਹਾਂਜੀ।
ਤੇ ਇਹਨੂੰ ਬੰਨ੍ਹ ਦੋ ਬੱਚੇ ਨੂੰ, ਕੋਈ ਨਹੀਂ ਬੰਨ੍ਹ ਕੇ ਤੇ ਆਪਣਾ ਐਡਰੈਸ ਦੱਸਗੇ। ਅੱਜ ਹੀ ਸੂਈ ਲੱਗਦੀ ਕਿਤੇ ਤੜਕੇ ਦੀ।
ਉਹ ਹਾਂਜੀ ਹਾਂਜੀ ਹਾਂਜੀ, ਤੜਕੇ ਸੂਈ ਤੇ
ਤੇ ਬੌਲਾ ਕਿੰਨਾ ਕੁ ਚੋਇਆ ਹੋਊ ਤਕਰੀਬਨ?
ਬੋਲਾ ਹੈਗਾ ਜੀ ਦਸ ਕਿਲੋ ਹੈਗਾ ਜੀ।
ਅੱਛਾ, ਦਸ ਕਿਲੋ, ਪੰਜ ਛੇ ਕਿਲੋ ਚੋਇਆ ਹੋਊਗਾ।
ਹੂੰ। ਹਾਂਜੀ ਹਾਂਜੀ।
ਥਾਂ ਤੇ ਤਾਂ ਬੜਾ ਚੰਗਾ ਹੈ।
ਹਾਂਜੀ ਹਾਂਜੀ।
ਵੈੜ ਕਿੰਨੇ ਕੁ ਦੁੱਧ ਦੀ ਮਾਲਕ ਹੋਊਗੀ?
ਦੂਜਾ ਦਿਓ ਸਤਾਰਾਂ ਅਠਾਰਾਂ ਕਿਲੋ ਦੇ ਦੂਗੀ।
ਬੜੇ ਆਰਾਮ ਨਾਲ ਹੈ।
ਹਾਂ ਬੜਾ ਕੱਦ ਵਜਨ ਵਾਲੀ ਆ।
ਤੇ ਕਰਾ ਭੈਣ ਭਰਾਵਾਂ ਨੂੰ ਐਡਰੈਸ ਨੋਟ ਕਰਾਈਏ ਆਪਣਾ।
ਜਦ ਆਪਣਾ ਖੇਮਕਰਨ ਪਿੰਡ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਮੈਂ ਸਤਾਨਵੇਂ ਇੱਕ ਸੌ ਗਿਆਰਾਂ ਤੇ ਪਚਾਨਵੇਂ ਇੱਕ ਸੌ ਦਸ।
ਮੋਬਾਈਲ ਨੰਬਰ? ਤੇ ਬਿਲਕੁਲ ਖੇਮਕਰਨ ਬਾਰਡਰ ਤੇ ਆ।
ਹਾਂਜੀ ਹਾਂਜੀ, ਗੁਰਦੁਆਰਾ ਚੈਨ ਸਾਹਿਬ ਐਡਰੈਸ ਜੀ।
ਠੀਕ ਹੈ। ਚੈਨ ਸਾਹਿਬ ਗੁਰਦੁਆਰਾ ਜਿਹੜਾ ਉਹਦੇ ਲਾਗੇ ਘਰ ਆ।
ਹਾਂ, ਲਾਗੇ ਘਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨਵਾਂ ਸੂਆ ਸ਼ਾਹ ਜੀ ਗਾਂ?
ਬਸ ਜੀ ਦੂਜਾ ਹੀ ਆ। ਹਾਂ, ਦੋਵੇਂ ਦੂਜੇ ਸੂਈ ਆ।
ਦੂਜਾ ਸੂਆ ਸੂਈ ਹੈ, ਦੂਜੇ ਦੂਜੇ ਹੀ ਆ।
ਹਾਂਜੀ ਹਾਂਜੀ।
ਬਿਲਕੁਲ ਗਿੱਲਾ ਨਾੜੂ ਬਈ, ਚੈੱਕ ਕਰ ਲਓ।
ਹੂੰ।
ਇਹ ਨਹੀਂ ਕਿ ਕੋਈ ਕੱਲ੍ਹ ਦੀ ਜਾਂ ਪਰਸੋਂ ਦੀ ਸੂਈ ਹੋਊਗੀ ਤੇ ਆਸਤਾ ਅਜੇ ਤੇ ਵੈਸੇ ਗਾਂ ਨੇ ਪੁੜੇ ਵੀ ਨਹੀਂ ਚੁੱਕੇ ਜੇ।
ਹਾਂਜੀ ਹਾਂਜੀ।
ਠੀਕ ਆ। ਬਾਕੀ ਸ਼ਾਹ ਜੀ ਜ਼ੋਰ ਜ਼ਾਰ ਪ੍ਰੋਪਰ ਪੈ ਗਈ ਹੈ।
ਹਾਂ, ਓਕੇ ਓਕੇ ਜੀ।
ਠੀਕ ਆ, ਜੋ ਠੀਕ ਆ।
ਇਹਦੀ ਗਰੰਟੀ ਤਾਂ ਸ਼ਾਹ ਜੀ। ਹਾਂਜੀ।
ਤੋਰ ਕੇ ਖੋਲ ਕੇ ਜਰਾ ਬਾਹਰ ਨੂੰ ਕੱਢ ਕੇ ਗਲੀ ਨੂੰ ਹੌਲੀ ਹੌਲੀ ਤੋਰ ਲਓ।
ਤੇ ਪ੍ਰੇਮ ਨਾਲ ਤੇ ਤੋਰ ਕੇ ਲੰਮੀ ਵਿਖਾਈਏ ਕਿ ਭੈਣ ਭਰਾਵਾਂ।
ਇਹ ਐ ਨਾ ਕਰਦੇ ਕੋਈ ਬਾਹਰ ਕੱਢਾਂ।
ਵੇਖ ਲਓ ਜਿਵੇਂ ਤੁਹਾਨੂੰ ਚੰਗਾ ਲੱਗਦਾ।
ਇੱਧਰ ਦੇ ਪਈ ਕਾਹਲੀ ਪਈ ਉਹ ਭੱਜ ਤੇ ਉੱਠਦੀ।
ਲਓ ਜੀ, ਮੈਂ ਇਹਨੂੰ ਤੋਰ ਦੋ, ਕੋ ਲੰਮੀ ਤੋਰ ਦੋ ਇਕਰਾਂ, ਠੀਕ ਆ? ਕਿਉਂਕਿ ਲੰਮੀ ਚ ਭੈਣ ਭਰਾ ਨੂੰ ਪਤਾ ਲੱਗ ਜਾਂਦਾ ਕੱਦ ਵਜਨ ਵੱਡਾ ਜਾਂ ਛੋਟਾ। ਕੱਦ ਵਜਨ ਤੇ ਵੱਡਾ ਮਿੱਤਰੋ ਪੂਰਾ।
ਹੂੰ, ਗੱਲ ਬਾਬਾ ਸੂਝ ਸੂਝ ਆਈ ਹੈ ਨਾ ਗਰਮ ਵਾਲੀ।
ਨਹੀਂ ਸੂਝ ਤੇ ਫਿਰ ਡੰਗਰੇ ਕਰਾਂ ਲੱਪੇ ਲਾ ਜਿਹਨੇ ਦੂਰਾ ਜਨਮ ਵਾਲਾ ਕੰਮ ਹੋ ਜਾਂਦਾ ਜੀ, ਸੂ ਵਾਲਾ ਕੰਮ ਤੇ।
ਹੂੰ
ਲੈ ਜਾਓ ਉੱਥੇ ਭਾਜੀ, ਉੱਥੇ ਖੜੋ।
ਹੂੰ
ਹਾਂ, ਥਾਂ ਭੀੜਾ ਚਲੋ ਸ਼ਹਿਰਾਂ 'ਚ ਹੁੰਦਾ, ਤੇ ਬਾਕੀ ਕੱਦ ਵਜਨ ਤੇ ਸ਼ਾਹ ਜੀ ਦੇ ਬਰਾਬਰ ਹੀ ਆਉਂਦੀ ਆ।
ਹੂੰ ਹੂੰ।
ਤੇ ਸੂ ਸਾਹ ਨਾਲ ਥੋੜੇ ਜਿਹੇ ਲੱਪੇ ਲਾਏ ਹੁੰਦੇ ਡੰਗਰ ਨੇ। ਲੈ ਜਾਓ ਸ਼ਾਹ ਜੀ ਲੰਮੀ, ਠੀਕ ਆ?
ਨਾ,
ਲਓ ਜੀ, ਲਾਇਓ ਸ਼ਾਹ ਜੀ, ਮੋੜ ਲਿਓ। ਤੇ ਸੂ ਕੇ ਤੇ ਤੁਹਾਨੂੰ ਪਤਾ ਇੱਕ ਰਾਂ ਫਿਰ ਤੈ ਜੀ ਡੰਗਰ ਮਾਰ ਜਾਂਦਾ, ਨਾਲੇ ਤੜਕੇ ਸਹੀ ਸਾਬਣ ਖਾਂਦੀ ਤੇ ਇਹਨੂੰ ਕਰ ਦੋ। ਲਾਇਓ, ਬੰਨ ਦੋ, ਬੱਚੇ ਲਾਗੇ
ਠੀਕ ਠੀਕ।
ਬੰਨ ਦੋ ਹੌਲੀ ਮੋੜ ਕੇ। ਲਓ ਜੀ, ਕਰ ਲਓ ਚੈੱਕ ਮੂੰਹ, ਫੇਸ ਕੁਆਲਿਟੀ, ਥਣ ਥੂਣ ਨੇੜ ਤੋਂ ਇੱਕ ਰਾਂ ਤੁਹਾਨੂੰ ਚੈੱਕ ਕਰਵਾ ਦਿੰਨੇ ਆ, ਠੀਕ ਹੈ ਜੀ। ਲਓ ਜੀ, ਚੋਣ ਬਿਲਕੁਲ ਸਾਫ ਹੈ, ਸੁਥਰੀ।
ਚੋਣ ਬੜਾ ਚੰਗੀ ਮੈਂ। ਓਕੇ ਓਕੇ, ਉਂਗਲ ਦੀ ਮੋਟੀ ਧਾਰ।
ਅੱਛਾ, ਉਂਗਲ ਉਂਗਲ ਜਿੱਡੀ ਮੋਟੀ ਧਾਰ।
ਹਾਂਜੀ ਹਾਂਜੀ ਹਾਂਜੀ।
ਮੈਂ ਨਾ ਫਿਰ ਤੇ ਕਿਆ ਬਾਤਾਂ ਤੇ।
ਹੂੰ ਹੂੰ।
ਕੀ ਕੀਮਤ ਕਰਦੇ ਜੀ?
ਹਾਂਜੀ।
ਕੀਮਤ ਕੀ ਕਰਦੇ ਜੀ?
ਇਹ ਤੇ ਮੈਂ ਤਾਂ ਪੰਜਾਬ 'ਚ ਵਟ ਲਈਏ।
ਚੱਲ ਪੰਜਾਹ ਦੇ ਵਟੇ, ਉਹ ਪੰਜਾਹ ਦੀ ਗਾਂ ਤੇ ਪੰਜਾਹ ਦੀ ਆ, ਐਵੇਂ ਗਲਤ ਕਿਉਂ ਆਖਣਾ ਏ?
ਹਾਂਜੀ ਹਾਂ, ਅਵੇ ਆਪਾਂ ਜੇ ਸੱਠ ਪੈਂਹਠ ਮੁੜ ਕੇ ਫਾਇਦਾ ਕੋਈ।
ਪਰ ਇੱਕ ਆ ਕਿ ਛੋੜ ਛੱਪਾ ਕਰ ਦਈਏ ਭੈਣ ਭਰਾਵਾਂ, ਛੋੜ ਛੱਪਾ ਕਰ ਦਈਏ, ਦੋ ਹਜ਼ਾਰ ਛੱਡ ਦਈਏ ਵਿੱਚੋਂ, ਜ਼ਿਆਦਾ ਨਹੀਂ, ਦੋ ਹਜ਼ਾਰ ਛੱਡ ਦਿਓ, ਅੜਤਾਲੀ ਹਜ਼ਾਰ ਚ ਦੇ ਦਿਓ ਇਹ ਗਾਂ, ਠੀਕ ਆ?
ਹਾਂਜੀ। ਚੱਲ ਜਿੱਦਾਂ ਤੁਸੀਂ ਜਾਂਦੇ ਉਤਰਾ ਕਰ ਲੈਣਾ। ਚਲੋ ਕੋਈ ਗੱਲ ਨਹੀਂ। ਠੀਕ। ਕੋਈ ਗੱਲ ਨਹੀਂ, ਦੇ ਦਾਂਗੇ ਬਾਬਾ ਜੀ।
ਕੱਦ ਵਜਨ ਵੱਡਾ ਨਾ, ਤੁਹਾਡੇ ਬਰਾਬਰ ਹੀ ਵੇਖ ਲਓ ਆਉਂਦੀ ਆ।
ਹਾਂ ਹਾਂ, ਮੈਂ ਕਿਹਾ ਠੀਕ ਠੀਕ।
ਹਾਂ ਬਿਲਕੁਲ ਵੇਖ ਲਓ ਤਾਂ। ਤੇ ਦੂਜੇ ਨੰਬਰ ਤੇ ਵੈੜ ਤੋਕੜ, ਬੱਚਾ ਮਰ ਗਿਆ, ਦੁੱਧ ਕਿੰਨਾ ਹਾਜ਼ਰ ਹੋਊਗਾ?
ਹਾਂਜੀ ਹਾਂਜੀ ਹਾਂਜੀ। ਦੁੱਧ ਹਜੇ
ਦਸ ਕਿਲੋ ਹੈਗਾ, ਠੀਕ ਹੈ।
ਦਸ ਕਿਲੋ ਹੈਗਾ। ਹਾਂਜੀ।
ਬੋਦੀ ਵਾਲੀ ਆ, ਕੋਈ ਚੋਣ ਚਾਣ, ਕੋਈ
ਬੋਦੀ ਦੇ ਵਿਆਹ ਦੂਜੇ। ਓਕੇ, ਨਾ ਕੋਈ ਛੱਡ ਨਹੀਂ ਮਾਰੀ ਸੀ ਇਹ ਤਾਂ। ਇੱਧਰ ਦੇਖੋ, ਇੱਧਰ।
ਵੰਗਾ ਵੰਗਾ ਢੰਗਾ ਪਾਉਣ ਦੀ ਲੋੜ ਆ?
ਹਾਂਜੀ, ਇੱਧਰ ਦੇਖੋ।
ਅੱਛਾ, ਬੜੀ ਸੀਲ ਆ, ਬਰਫ ਵਾਂਗੂ ਆ।
ਹਾਂਜੀ।
ਤੇ ਇਹ ਕੋਈ ਰੱਸੀ ਰੁੱਸੀ ਪਾਉਣ ਦੀ ਲੋੜ ਆ?
ਮਾੜੀ ਪਾ ਲਈ ਦੀ ਮਾੜੀ, ਉਹ ਤਾਂ ਹਿਲਦੀ ਨਹੀਂ ਗੀ, ਉਹ ਤਾਂ ਫਿਰ ਪਾ ਲਈ ਦੀ ਮਾੜੀ ਫੇਰ ਵੀ।
ਠੀਕ ਆ, ਪਾਉਣ ਦਾ ਤੇ ਕੋਈ ਗੱਲ ਨਹੀਂ ਆ।
ਹਾਂਜੀ ਹਾਂਜੀ।
ਖੋਲ ਕੇ ਤੋਰ ਕੇ ਵੀ ਵਿਖਾਈਏ।
ਲਓ ਲਓ।
ਲਓ ਜੀ, ਬੋਦੀ ਵਾਲੀ ਵੱਛੀ ਜੋ ਜਰਸੀ ਦੇ ਵਿੱਚ ਵੀ ਆ ਜਾਂਦੀ ਆਮ, ਠੀਕ ਆ।
ਹਾਂਜੀ ਹਾਂਜੀ।
ਸੋਹਣੀ ਆ, ਮੂੰਹ ਮੱਥੇ ਲੱਗਦੀ ਆ। ਬੱਚਾ ਜੋ ਮਰ ਗਿਆ ਏ
ਬੱਚਾ ਹੀ ਮਰ ਗਿਆ, ਚਿੱਚੜ ਪੈ ਗਏ।
ਤੇ ਚਿੱਚੜਾਂ ਨਾਲ ਮਾਰੀ ਜਾਂਦਾ। ਤੇ ਤੁਸੀਂ ਇਹ ਗਿਣੋ ਕਿ ਸੂਆ ਦੋ ਮਹੀਨਿਆਂ ਦੇ ਸ਼ਾਹ ਜੀ ਲੱਗ ਬੰਨ ਹੋ ਗਿਆ ਹੋਊਗਾ।
ਹਾਂਜੀ, ਇੰਨੇ ਹੋ ਗਿਆ ਵਾ, ਝੂਠ ਮਾਰੀਏ ਤਾਂ ਨਾ ਵੀ ਆ।
ਆ ਗਈ ਐਵੇਂ ਨਹੀਂ, ਗੱਲ ਸੱਚਾਈ ਦੀ ਸ਼ਾਹ ਜੀ ਚਾਹੀਦੀ ਦੱਸਣੀ ਨਾ।
ਆਹੋ, ਕਿਉਂ ਝੂਠ ਮਾਰਨਾ? ਹਾਂ, ਸੱਚਾਈ ਸਹੀ ਰੱਬ ਹੈਗਾ ਕਿ ਨਹੀਂ? ਝੂਠ, ਹਾਂ, ਝੂਠ ਨਹੀਂ ਚੱਲਦਾ ਕੰਮ।
ਹੈਗਾ ਰੱਬ ਤੇ ਹੈਗਾ ਕੰਮ, ਉਹਨਾਂ ਕਰੋ ਸੱਚਾਈ ਦੇ ਹਿਸਾਬ ਨਾਲ।
ਬਸ ਬਸ।
ਇਹਨੂੰ ਤੋਰ ਲਓ ਭਾਵੇਂ। ਲਓ ਜੀ, ਤੇ ਬਾਕੀ ਸੋਹਣੀ ਥਾਨ ਸਿੱਤਾ ਬੜਾ ਸੋਹਣਾ ਕਰਮ ਵਾਲੀ ਨੂੰ ਲੱਗਾ, ਤੇ ਕੱਦ ਇਹਦਾ ਵੀ ਚੰਗਾ ਸੋਹਣਾ, ਠੀਕ ਹੈ ਜੀ। ਲਾਇਓ ਤੋਰ ਦੋ ਮਾੜੀ ਜਿਹੀ ਲੰਮੀ ਤੋਰੋ, ਭੈਣ ਭਰਾ ਨੂੰ ਨਾ ਪਤਾ ਲੱਗ ਜਾਂਦਾ ਕੱਦ ਕੁੱਦ ਦਾ।
ਲਓ ਲਓ।
ਲਓ ਲਓ ਜੀ, ਲਾਇਓ। ਥਾਂ ਥੋੜਾ ਭੀੜਾ ਸ਼ਹਿਰਾਂ ਦੇ ਵਿੱਚ ਹੁੰਦਾ ਆਮ, ਤੇ ਇਸ ਕਰਕੇ ਦਿੱਕਤ ਹੁੰਦੀ ਆ।
ਹੂੰ ਹੂੰ।
ਤੇ ਲਾਇਓ, ਲਓ ਜੀ, ਬੰਦ ਹੋ ਜੀ। ਸ਼ਾਹ ਜੀ, ਇਹਦੀ ਫਿਰ ਕੀਮਤ ਕੀ ਕਰਦੇ ਆ, ਕੀ ਮੁੱਲ ਇਹਦਾ?
ਹਾਂਜੀ, ਮੈਂ ਤਾਂ ਬਾਦੀ ਬੱਤੀ ਬੁੱਤੀ ਲੱਗੇ।
ਨਹੀਂ ਥੋੜ੍ਹਾ ਜਿਹਾ ਛੱਡ ਦਈਏ, ਜੈ ਛੱਡ ਦੋ ਆਪੇ ਛੋੜ।
ਹਾਂਜੀ, ਚੱਲ ਬਾਬਾ ਜਿੱਦਾਂ ਦੇ ਜਾਂਦੇ ਜੀ ਹੈਂ।
ਤੀਹ ਹਜ਼ਾਰ ਦੀ ਕਰ ਦਈਏ, ਤੀਹ ਦੀ ਕਰ ਲਓ, ਦੋ ਇਹਦੀ ਛੋਟ ਕਰ ਲਓ।
ਚਲੋ ਕੋਈ ਗੱਲ ਨਹੀਂ ਬਾਬਾ, ਤੁਹਾਡੀ ਆਖੀ ਵਾ ਮੋੜ ਠੀਕ ਹੈ ਜੀ।
ਠੀਕ ਆ, ਇਹ ਕਰਾ ਫੋਨ ਨੰਬਰ ਭੈਣ ਭਰਾਵਾਂ ਨੂੰ ਨਾਮ ਦੱਸ ਦਿਓ।
ਹੁਣ ਆਪਣਾ ਹੈਗਾ ਜੀ ਨੰਬਰ ਸਤਾਨਵੇਂ ਸੌ ਗਿਆਰਾਂ ਪਚਾਨਵੇਂ ਸੌ ਦਸ ਜੀ।
ਠੀਕ ਆ ਜੀ, ਤੇ ਨਾਮ ਜੱਗਾ ਸਿੰਘ, ਪਿੰਡ ਖੇਮਕਰਨ ਬਾਰਡਰ, ਠੀਕ ਹੈ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਖੇਮਕਰਨ, ਹਾਂ ਤਰਨਤਾਰਨ ਜੀ, ਤਹਿਸੀਲ ਪੱਟੀ।
ਲਓ ਬਈ ਵੀ ਮਿੱਤਰੋ, ਟਾਈਮ ਸਿਰ ਆਪਣੀ ਖਰੀਦਦਾਰੀ ਕਰ ਲਿਓ। ਪਸ਼ੂ ਦੋਵੇਂ ਹੀ ਸੋਹਣੇ ਵਿਖਾਏ ਬਾਈ ਨੇ, ਮੁੱਲ ਵੀ ਠੀਕ ਕੀਤਾ ਜਾਇਜ਼। ਤੇ ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।